ਬੀਬਾ ਕੋਈ ਐਵੇਂ ਨਹੀਂ ਵੀ ਮੇਰੇ ਵਾਸਤੇ ਨਹੀਂ ਕੋਈ ਖੜੀ, ਇਹ ਬੀਬਾ ਵੀ ਇਮਾਨਦਾਰ ਨਹੀਂ ਬਣੀ, ਇਹ ਪਾਰਟੀ ਵਾਸਤੇ ਵੀ ਨਹੀਂ ਬਣੀ। ਇਹ ਗੱਲ ਦਾ ਵੀ ਮੈਂ ਵਾਅਦਾ ਕਰਦਾ, ਉੱਥੇ ਇਹ ਗੱਲ ਦੀ ਵੀ ਸਹੁੰ ਖਾਣ ਨੂੰ ਤਿਆਰ ਆ ਮੈਂ। ਇਹ ਬੀਬਾ ਨੇ ਵੀ ਤੇ ਇਹਦਾ ਪ੍ਰਧਾਨ ਲਾਇਆ ਸੀ 2022 ਚ ਹਰਦੀਪ ਸਿੰਘ ਤੂਰ, ਇਹਨਾਂ ਨੇ ਮੈਨੂੰ ਬਕਾਇਦਾ ਫੋਨ ਕਰਕੇ ਕਿਹਾ ਬੀਬਾ ਨੇ ਵੀ ਗੁਰਮੇਲ ਸਿੰਘ ਘਰਾਚੋਂ ਜਿੱਤਣਾ ਨਹੀਂ ਚਾਹੀਦਾ।
ਜਿਹੜਾ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਸੀ 2022 ਦਾ।
ਹਾਂ, 2022 ਦਾ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਜਿਹੜਾ ਵੀ ਉਹ ਜਿੱਤਣਾ ਨਹੀਂ ਚਾਹੀਦਾ, ਇਹ ਗੱਲ ਦਾ ਮੈਂ ਵਾਅਦਾ ਕਰਦਾ, ਮੇਰੇ ਕੋਲੇ ਰਿਕਾਰਡਿੰਗ ਵੀ ਹੈ ਇਹ ਗੱਲ ਦੀ।
ਬੀਬਾ ਦੀ ਰਿਕਾਰਡ, ਬੀਬਾ ਤੇ ਇਹਨਾਂ ਦੀ ਗੱਲ ਹੋਈ ਹੈ, ਉਹਦੀ ਰਿਕਾਰਡਿੰਗ ਇਹਨਾਂ ਕੋਲੇ ਹੈ, ਜਿਹਦੇ 'ਚ ਇਹ ਕਿਹਾ ਗਿਆ ਕਿ ਗੁਰਮੇਲ ਸਿੰਘ ਘਰਾਚੋਂ ਜਿਹੜਾ ਆਮ ਆਦਮੀ ਪਾਰਟੀ ਦਾ 2022 ਦਾ ਕੈਂਡੀਡੇਟ ਸੀ, ਉਹ ਜਿੱਤਣਾ ਨਹੀਂ ਚਾਹੀਦਾ। ਉਹ ਇਹਨਾਂ ਨੂੰ ਕਿਹਾ ਗਿਆ ਬੀਬਾ ਨਰਿੰਦਰ ਕੌਰ ਭਰਾਜ ਵੱਲੋਂ। ਸੋ ਇਹ ਕਹਿੰਦੇ ਪਾਰਟੀ ਲਈ ਵੀ ਜਿਹੜੀ ਆ ਉਹ ਸਮਰਪਿਤ ਨਹੀਂ ਹੈਗੀ ਇਸ ਗੱਲ ਤੇ। ਤੇ ਮੈਂ ਗੁਰਨੈਲ ਸਿੰਘ ਰਾਮਪੁਰਾ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ, ਉਹ ਵੀ ਇੱਕ ਮਿੰਟ।
ਟਰੱਕ ਯੂਨੀਅਨ ਦਾ 2 ਕਰੋੜ ਦਾ ਘਪਲਾ ਜਿਹੜਾ ਮੇਰੇ ਮੂੰਹ ਜ਼ਬਾਨੀ ਯਾਦ ਆ। ਟਰੱਕ ਯੂਨੀਅਨ 'ਚ 2301 ਗੱਡੀ ਆ, ਉਹਦਾ 200 ਰੁਪਇਆ ਗੁੰਡਾ ਟੈਕਸ ਲਾਇਆ ਨਰਿੰਦਰ ਕੌਰ ਭਰਾਜ ਨੇ ਧੱਕੇ ਨਾਲ ਲਵਾਇਆ। ਉਹਦੇ ਦੇ ਵਾਸਤੇ ਧਰਨਾ ਵੀ ਲੱਗਿਆ, ਹੋਰ ਵੀ ਲੱਗਿਆ। ਉਹਦਾ 4,60,000 ਰੁਪਇਆ ਮਹੀਨੇ ਦਾ ਬਣਦਾ, ਉਹ ਲੈਂਦੇ 4,60,000 ਰੁਪਏ ਮਹੀਨਾ। ਉਸ ਤੋਂ ਬਾਅਦ 1 ਰੁਪਈਆ 35 ਪੈਸੇ ਇਹਨਾਂ ਨੇ ਸਾਡੇ ਟਰੱਕਾਂ ਦੇ ਜਿਹੜੀਆਂ ਸਾਡਾ ਭਾੜੇ ਹੁੰਦੇ ਨੇ ਉਹਨਾਂ ਦੇ ਬਕਾਇਦਾ ਲਾਤਾ 1 ਰੁਪਈਆ 35 ਪੈਸੇ ਟੈਕਸ ਇਹਨਾਂ ਨੇ। ਉਹ ਸਾਡਾ 2 ਮਹੀਨੇ ਕੱਟਿਆ ਇਹਨਾਂ ਨੇ 17 ਲੱਖ ਰੁਪਈਆ। ਉਸ ਤੋਂ ਬਾਅਦ ਇੱਕ 30 ਪੈਸੇ ਗੱਟੇ ਮਗਰ ਲੇਬਰ ਵਾਲਿਆਂ ਦਾ ਪੈਸਾ ਵੀ ਨਹੀਂ ਇਹਨਾਂ ਨੇ ਛੱਡਿਆ, ਉਹ ਵੀ ਬਕਾਇਦਾ ਰਿਕਾਰਡ ਦੇ ਵਿੱਚ ਪਿਆ, ਉਹ ਵੀ ਇਹਨਾਂ ਨੇ ਯੂਨੀਅਨ ਦਾ ਖਾਧਾ।
ਪਰਮ ਸਨਮਾਨਯੋਗ।
ਇੱਕ ਸਾਡੀਆਂ ਗੱਡੀਆਂ ਤੇ ਜਿਹੜੀਆਂ ਉਹ ਗੱਡੀਆਂ ਅਸੀਂ ਮਤਾ ਪਾਤਾ ਸੀ ਵੀ ਅੱਜ ਤੋਂ ਬਾਅਦ ਗੱਡੀਆਂ ਲਿਖਣੀਆਂ ਬੰਦ, ਅਸੀਂ ਇਹ ਗੱਡੀਆਂ ਬੰਦ ਕਰਾਂਗੇ। ਉਹ ਗੱਡੀਆਂ 50,000 ਰੁਪਏ ਗੱਡੀ ਮਗਰ ਲੈ ਕੇ 187 ਗੱਡੀਆਂ ਲਿਖੀਆਂ ਨੇ ਇਹਨਾਂ ਨੇ। ਉਹ 50,000 ਰੁਪਏ ਗੱਡੀ ਲਿਖਦੇ ਨੇ, 50 ਦਾ ਲੋਕਾਂ ਤੋਂ ਲੱਖ ਲੱਖ ਵੀ ਲੈਤਾ। ਉਹ ਪੈਸੇ ਵੀ ਘੱਟ ਤੋਂ ਘੱਟ ਇਹਨਾਂ ਕੋਲ 187 ਗੱਡੀਆਂ ਦੇ 50,000 ਨਾਲ ਮਲਟੀਪਲਾਈ ਕਰ ਲਓ ਇਹਨੂੰ, ਦੇਖ ਲਓ ਕਿੰਨੇ ਪੈਸੇ ਬਣਦੇ ਨੇ, 92 ਲੱਖ ਰੁਪਈਆ ਬਣਦਾ। ਉਹ ਵੀ ਇਹਨਾਂ ਨੇ ਖਾਧਾ। ਉਹੀ ਲੁਕਾਉਣ ਦੇ ਮਾਰੇ ਨੇ ਵੀ ਇਹਨੂੰ ਪ੍ਰਧਾਨ ਨਹੀਂ ਲਾਉਣਾ, ਇਹ ਸਾਹਮਣੇ ਕਰੂਗਾ ਲੋਕਾਂ ਦੇ ਜਾ ਕੇ ਜ਼ਾਹਰ। ਮੈਂ 2016 ਚ ਵੀ ਇਲੈਕਸ਼ਨ ਲੜਦਾ ਸੀ, ਉਦੋਂ ਵੀ ਮੈਂ ਬਕਾਇਦਾ ਮੇਰਾ ਪੋਸਟਰ ਛਪਿਆ ਹੋਇਆ, ਸਾਰਾ ਕੁਝ ਹੈਗਾ। ਮੈਂ ਇਹ ਗੱਲ ਕਹਿ ਕੇ ਲੜਦਾ ਸੀ ਵੀ ਮੈਂ ਨੇਮ ਜਗਤ ਮੈਂ 1 ਰੁਪਈਆ ਨਹੀਂ ਖਾਂਦਾ, ਮੈਂ ਯੂਨੀਅਨ ਦੇ ਸਾਹਮਣੇ ਕਰਨਾ ਵੀ ਇਹ ਤੋਂ ਪੈਸਾ ਐਂ ਖਾਂਦੀ ਨਹੀਂ, ਵੀ ਆਹ ਗੱਲ ਦੀਆਂ ਲੜਾਈਆਂ ਨੇ ਆਪਣੇ ਟਰੱਕ ਯੂਨੀਅਨ 'ਚ। ਅੱਜ ਵੀ ਉਸੇ ਡਰ ਦੇ ਮਾਰੇ ਨੇ ਇਹ ਗੱਲ ਦੇ ਮੇਰੇ ਤੇ ਧੱਕਾ ਕਰਿਆ, ਇਸੇ ਕਰਕੇ ਮੇਰੇ ਨਾਲ।
ਚਲੋ ਆਪਾਂ ਕਨਕਲੂਡ ਕਰ।
ਤਾਂ ਮੁੱਖ ਗੱਲ ਇਹੀ ਹੈ ਜੋ ਕਾਕਾ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਜੋ ਪਿਛਲਾ ਘਪਲਾ ਹੋਇਆ ਉਹ ਤਾਂ ਇੱਕ ਗੱਲ ਹੈ, ਪਰ ਦੂਜੀ ਗੱਲ ਇਹ ਹੈ ਕਿ ਜੋ 55 ਲੱਖ ਲਿੱਤੇ ਨਵੇਂ ਪ੍ਰਧਾਨ ਵਾਸਤੇ, ਉਹ ਦੂਜੀ ਗੱਲ ਹੈ। ਤੀਜੀ ਗੱਲ ਹੈ ਕਿ ਜੋ ਅੱਗੇ 2 ਸਾਲ ਇਹਨਾਂ ਦੀ ਜੋ ਸਰਕਾਰ ਹੈ, ਉਹਦੇ ਵਿੱਚ ਜੋ ਉਹਨੂੰ ਆਮਦਨੀ ਆਣੀ ਹੈ ਯੂਨੀਅਨ ਤੋਂ, ਚਾਹੇ ਉਹ 4 ਰੁਪਏ ਦੀ ਗੱਲ ਹੋ, 2 ਰੁਪਏ ਦੀ ਗੱਲ ਹੋ, ਉਹ ਵੀ ਉਹ ਕੰਟੀਨਿਊ ਕਰਨਾ ਚਾਹੁੰਦੇ ਸੀ। ਉਹਨੂੰ ਇਹ ਲੱਗਦਾ ਸੀ ਕਿ ਕਾਕਾ ਜੇ ਪ੍ਰਧਾਨ ਬਣ ਗਿਆ ਤੇ ਉਹ ਸ਼ਾਇਦ ਉੱਥੇ ਰੋਕ ਲਾ ਦੇ, ਤੇ ਇਹ ਗੱਲ ਉਹ ਕਹਿਣਾ ਚਾਹ ਰਹੇ।
ਰਾਮਪੁਰਾ ਦਾ
55 ਲੱਖ ਰੁਪਏ ਵਾਲੀ ਗੱਲ ਦਾ ਵੀ ਸਾਨੂੰ ਪਤਾ ਕਿੱਥੋਂ ਪਤਾ ਲੱਗਿਆ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਉਹਨਾਂ ਨੇ ਬਕਾਇਦਾ ਉੱਥੇ ਮੈਂ ਤੇ ਇੱਕ ਮੇਰਾ ਭਰਾ ਦੀ ਗੋਗੀ ਜਿਹੜਾ ਕਹਿ ਰਹੇ ਨੇ ਵੀ ਦੋ ਜਾਣੇ ਆ ਜਾਓ,
ਬਹੁਤ, ਹਾਂ
ਬਾਜੀ ਹੁਣ 2 ਦਿਨ ਤੋਂ ਬਾਅਦ
ਸਾਨੂੰ ਘਰੇ ਬੁਲਾਇਆ ਗਿਆ। ਘਰੇ ਬੁਲਾ ਕੇ ਉਹਨਾਂ ਦੇ ਹਸਬੈਂਡ ਨੇ ਸਾਨੂੰ ਘੱਟ ਤੋਂ ਘੱਟ 5 ਵਾਰੀ ਕਿਹਾ ਵੀ ਬਾਈ ਜੀ ਅਸੀਂ ਕਾਰ ਲੈ ਰਹੇ ਹਾਂ, ਤੁਸੀਂ ਸਾਲ ਭਰ ਸਾਡੇ ਨਾਲ ਬੈਠੋ, ਬਾਈ ਜੀ ਅਸੀਂ ਕਾਰ ਲੈ ਰਹੇ ਹਾਂ, ਸਾਡੇ ਨਾਲ ਬੈਠੋ। ਉਹਨਾਂ ਦੀ ਤਮੰਨਾ ਦਿਲ ਦੀ ਇਹੀ ਸੀ ਕਾਰ ਲੈਣ ਦੀ, ਉਹੀ ਸਾਨੂੰ ਪਤਾ।
ਬਸ ਠੀਕ ਹੈ। ਅੱਛਾ, ਰਾਮਪੁਰਾ ਸਾਹਿਬ ਤੋਂ ਬਾਅਦ ਤੁਸੀਂ ਸਵਾਲ ਪੁੱਛ ਲਿਓ। ਗੁਰਨੈਲ ਸਿੰਘ ਰਾਮਪੁਰਾ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ, ਉਹ ਦੋ ਮਿੰਟ ਬੋਲਣਗੇ ਜੀ। ਉਸ ਤੋਂ ਬਾਅਦ ਜੋ ਵੀ ਸਵਾਲ ਤੁਹਾਡੇ ਹੋਣਗੇ, ਸਾਡੇ ਤੋਂ ਕੋਈ ਪੁੱਛਣਾ ਤਾਂ ਜ਼ਰੂਰ ਦੱਸ।
ਪਰਮ ਸਨਮਾਨਯੋਗ ਸਮੁੱਚੀ ਪ੍ਰੈਸ ਤੋਂ ਜਿਹਨੇ ਲੀਡਰ ਸਾਹਿਬਾਨ ਬੈਠੇ ਨੇ, ਸਭ ਤੋਂ ਪਹਿਲਾਂ ਗੁਰੂ ਬਖਸ਼ਿਸ਼ ਦਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਜੋ ਭਵਾਨੀਗੜ੍ਹ ਦੇ ਟਰੱਕ ਯੂਨੀਅਨ ਦੇ ਮਸਲੇ ਦੇ ਸੰਬੰਧ ਵਿੱਚ ਮਨਜੀਤ ਸਿੰਘ ਜੀ ਕਾਕਾ, ਜਿਨ੍ਹਾਂ ਦੇ ਨਾਲ ਬਹੁਤ ਵੱਡਾ ਧੋਖਾ ਹੋਇਆਗਾ ਇਸ ਮੌਜੂਦਾ ਐਮਐਲਏ ਵੱਲੋਂ, ਨਰਿੰਦਰ ਕੌਰ ਭਰਾਜ ਵੱਲੋਂ, ਉਹਦੇ ਸੰਬੰਧ ਦੇ ਵਿੱਚ ਅਸੀਂ ਆਪਣਾ ਜਿਹੜਾ ਹੈਗਾ ਪੂਰੀ ਪ੍ਰੈਸ ਨੂੰ ਦੱਸਣ ਵਾਸਤੇ ਕਿ ਸਾਡੀ ਸੁਣਵਾਈ, ਅਸੀਂ ਧਰਨੇ ਵੀ ਦਿੱਤੇ ਨੇ ਸੰਗਰੂਰ ਦੇ ਵਿੱਚ, ਸਾਨੂੰ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਕੋਈ ਵੀ ਇਹੋ ਜਿਹਾ ਇਨਸਾਫ ਵਾਲੀ ਗੱਲ ਨਹੀਂ ਦਿਖੀ। ਇਸ ਕਰਕੇ ਅਸੀਂ ਅੱਜ ਚੰਡੀਗੜ੍ਹ ਪ੍ਰੈਸ ਦੇ ਵਿੱਚ ਆ ਕੇ ਆਪਣੀ ਗੱਲ ਤੁਹਾਡੇ ਪੂਰੀ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਮਨਜੀਤ ਸਿੰਘ ਕਾਕਾ ਗਾ, ਜਿਨੇ ਉਹਨਾਂ ਦੀ ਖੁਆਇਸ਼ ਵੀ ਪੂਰੀ ਕਰ ਦਿੱਤੀ ਸੀਗੀ, ਪਰ ਉਸ ਤੋਂ ਬਾਅਦ ਵੀ ਫਿਰ ਵੀ ਉਹਨਾਂ ਨੂੰ ਉਹ ਅਹੁਦੇਦਾਰੀ ਨਹੀਂ ਦਿੱਤੀ ਗਈ ਪ੍ਰਧਾਨ ਟਰੱਕ ਯੂਨੀਅਨ ਦੀ। ਸੋ ਉਹਨੂੰ ਇਸ ਮਜਬੂਰੀ ਤੱਕ ਪਹੁੰਚ ਗਿਆ ਕਾਕਾ ਜੀ ਕਿ ਮੈਂ ਇਸ ਸੰਸਾਰ ਦੇ ਵਿੱਚ ਜਿਉਣਾ ਨਹੀਂ ਹੈਗਾ। ਉਸ ਤੋਂ ਤੰਗ ਹੋ ਕੇ ਉਹਨਾਂ ਨੇ ਦਵਾਈ ਪੀਤੀ। ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਸੀਗੀ, ਉਹਨਾਂ ਦੀ ਸਿਹਤ ਬਚ ਗਈ, ਤਕੜੇ ਰਹਿ ਗਏ ਉਹ ਸਾਡੇ ਵਿੱਚ ਨੇ। ਅੱਜ ਉਹ ਸਾਰੀਆਂ ਗੱਲਾਂ ਕਲੀਅਰ ਕਰਤੀਆਂ ਜਿਹੜੀ ਬੀਬਾ ਜੀ ਪ੍ਰੈਸ ਕਾਨਫਰੰਸ ਕਰਕੇ ਕਹਿੰਦੀ ਸੀਗੀ ਕਿ ਮੈਂ ਤਾਂ ਕਾਕੇ ਨੂੰ ਜਾਣਦੀ ਨਹੀਂ ਸੀਗੀ। ਆਮ ਬੰਦਾ ਗੱਲ ਕਰਦਾ, ਤੁਸੀਂ ਯਕੀਨ ਨਹੀਂ ਕਰਨਾ ਸੀਗਾ। ਸੋ ਅਸੀਂ ਇਨਸਾਫ ਵਾਸਤੇ ਤੁਹਾਡੇ ਕੋਲੇ ਆਏ ਆ। ਇਹਨਾਂ ਕੁਝ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਸਵਾਲ ਜੀ ਕਿਸੇ ਦਾ ਕੋਈ?
ਕੋਈ ਸਵਾਲ?
ਬਰਾੜ ਸਾਹਿਬ, ਉਹ ਅਸੀਂ ਨਹੀਂ, ਅਸੀਂ ਇਸ ਚੀਜ਼ ਦੀ ਵੇਟ ਕਰਦੇ ਹਾਂ ਕਿ ਉਹ ਕੀ ਹਾਲਾਤ ਕਰਦੇ ਨੇ। ਅਗਲੇ ਇੱਕ ਹਫ਼ਤੇ ਤੱਕ ਵੇਟ ਕਰ ਲੈਂਦੇ ਹਾਂ, ਉਸ ਤੋਂ ਬਾਅਦ ਖੰਨਾ। ਅਸੀਂ ਤਾਂ ਪਹਿਲੇ ਹੀ ਜਾਣਦਾ ਸੀ, ਪਰ ਐਸਆਈਟੀ ਬਣ ਗਈ, ਫਿਰ ਕੱਲ੍ਹ ਨੂੰ ਇਹ ਕਹਿਣਗੇ ਕਿ ਜ਼ਿਆਦਾ ਜਾਣਬੁੱਝ ਕੇ ਸਾਡੇ ਹਾਈਲਾਈਟ ਕਰਦੇ ਨੇ। ਅਸੀਂ ਤਾਂ ਗਵਰਨਰ ਸਾਹਿਬ ਨੂੰ ਮਿਲਣਾ ਹੀ ਮਿਲਣਾ, 100% ਮਿਲਾਂਗੇ ਇਸ ਗੱਲ ਤੇ। ਜਦੋਂ ਸਾਨੂੰ ਇਨਸਾਫ ਨਹੀਂ ਮਿਲੂਗਾ, ਫਿਰ ਸਾਨੂੰ ਚਾਹੇ ਕਿਸੇ ਕੋਰਟ 'ਚ ਜਾਣਾ ਪਵੇ, ਚਾਹੇ ਮੁੱਖ ਮੰਤਰੀ ਸਾਹਿਬ ਦੇ ਜਾਣਾ ਪਵੇ, ਚਾਹੇ ਗਵਰਨਰ ਸਾਹਿਬ ਦੇ ਜਾਣਾ ਪਵੇ ਤੇ ਦਿੱਲੀ ਦਰਬਾਰੇ ਜਾਣਾ ਪਵੇ, ਹਰ ਜਗ੍ਹਾ ਜਾਵਾਂਗੇ। ਲਓ ਜੀ,
ਬਿਲਕੁਲ ਗੱਲ ਨਹੀਂ, ਦੇਖੋ, ਪਹਿਲੇ ਤਾਂ ਜੋ ਵਿਨਰਜੀਤ ਜੀ ਨੇ ਕਿਹਾ ਕਿ ਗਵਰਨਰ ਦੇ ਕੋਲ ਜਾਣ ਦੀ ਜੋ ਗੱਲ ਹੈ, ਉਹ ਆਪਾਂ ਹਫਤੇ 10 ਦਿਨ ਵੇਟ ਕਰਕੇ, ਕਿਉਂਕਿ ਐਸਆਈਟੀ ਬਣਨੀ ਤੇ ਇੱਕ ਗੱਲ ਹੈ, ਜਦ ਤੱਕ ਸਾਡੀ ਸਾਰੇ ਜੋ ਸਾਡੇ ਕੋਲ ਸਬੂਤ ਹੈ, ਜਦ ਤੱਕ ਮਨਜੀਤ ਕਾਕੇ ਦਾ ਬਿਆਨ ਨਹੀਂ ਲਿੱਤਾ ਜਾਂਦਾ ਡੀਟੇਲ ਦੇ ਵਿੱਚ, ਜੋ ਰਿਕਾਰਡਿੰਗਸ ਹਨ, ਜਦ ਤੱਕ ਉਹਦੇ ਦੇ ਉੱਤੇ ਜਾਂਚ ਨਹੀਂ ਸ਼ੁਰੂ ਹੁੰਦੀ, ਤਦ ਤੱਕ ਐਸਆਈਟੀ ਦਾ ਬਣਨਾ ਦਾ ਕੋਈ ਫਾਇਦਾ ਨਹੀਂ।
ਹਾਂ ਹਾਂ,
ਤੇ ਜੇ ਹਫਤੇ 10 ਦਿਨ ਦੇ ਵਿੱਚ ਉਹ ਗੱਲ ਸਿਰੇ ਨਹੀਂ ਚੜ੍ਹਦੀ, ਫਿਰ ਆਪਾਂ ਗਵਰਨਰ ਸਾਹਿਬ ਕੋਲ ਜਾਣਗੇ ਰਿਕੁਐਸਟ ਕਰਨ। ਪੈਰਲਲ ਦੇ ਵਿੱਚ ਆਪਾਂ ਦਿੱਲੀ ਇਨਕਮ ਟੈਕਸ ਡਿਪਾਰਟਮੈਂਟ, ਦਿੱਲੀ ਸਰਕਾਰ ਨਾਲ ਗੱਲ ਕਰਾਂਗੇ। ਜਿਵੇਂ ਸੀਬੀਆਈ ਸਾਹਿਬ ਨੇ ਕਿਹਾ, ਈਡੀ ਦੀ ਜਾਂਚ ਹੋ ਜਾਂ ਇਨਕਮ ਟੈਕਸ ਦੀ ਬਲੈਕ ਮਨੀ ਹੇਠ ਜਾਂਚ ਹੋ, ਉਹਦੀ ਆਪਾਂ ਡਿਮਾਂਡ ਜ਼ਰੂਰ ਕਰਾਂਗੇ। ਔਰ ਇਹ ਬਾਕੀ ਵੀ ਜੋ ਸਬੂਤ ਕਾਕਾ ਜੀ ਪੇਸ਼ ਕਰ ਰਹੇ ਆ, ਉਹ ਵੀ ਉਹਦਾ ਦੇ ਉੱਤੇ ਵੀ ਜਾਂਚ ਦਿੱਲੀ ਤੋਂ ਕਰਾਵਾਂਗੇ, ਇਨਕਮ ਟੈਕਸ ਤੋਂ ਕਰਾਵਾਂਗੇ।
ਹੋਰ ਕੋਈ ਜੀ? Thank you, ਧੰਨਵਾਦ ਜੀ
ਠੀਕ ਹੈ ਜੀ, thank you ਜੀ।
ਹਾਂ, ਅਸੀਂ ਤਾਂ
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਬੇਨਤੀ ਹੈ ਕਿ ਸਾਰੇ ਮੀਡੀਆ ਲੰਚ ਕਰਕੇ ਜਾਇਓ ਜਰੂਰ। ਕਾਕਾ ਜੀ,
ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਅਸੀਂ ਤਾਂ ਇਹ ਕਹਿੰਦੇ ਸੀਐਮ ਸਾਹਿਬ ਨੂੰ ਸਾਰੇ ਪ੍ਰੂਫ ਦੇ ਤੇ ਸਾਰਾ ਕੁਝ ਦੇ ਤੇ ਸਾਡਾ ਇਨਸਾਫ ਹੋਣਾ ਚਾਹੀਦਾ। ਐਮਐਲਏ ਸਾਹਿਬ ਤੇ ਪਰਚਾ ਹੋਣਾ ਚਾਹੀਦਾ, ਨਾਲੇ ਉਹਦੇ ਜਿਹੜੇ ਨਾਲ ਵਾਲੇ ਨੇ ਸਾਰਿਆਂ ਤੇ ਪਰਚਾ ਹੋਣਾ ਚਾਹੀਦਾ।
ਇੱਕ ਬੇਨਤੀ ਲਾਸਟ ਜੀ, ਸੌਰੀ, ਮੈਂ ਚਾਹੁੰਦਾ ਇੱਕ ਬੇਨਤੀ ਬੀਬਾ ਬਰਾੜ ਸਾਹਿਬ, ਇੱਕ ਗੱਲ ਇਹ ਹੈ ਕਿ ਬੀਬਾ ਨੇ ਕਿਹਾ ਕਿ ਮੇਰਾ ਕੋਈ ਰੋਲ ਨਹੀਂ ਹੈ।
ਕਿ ਪਲੀਜ਼ ਮੇਰੀ
ਜੇ ਬੀਬਾ ਤੇਰਾ ਰੋਲ ਨਹੀਂ ਹੈ, ਜਿਹੜਾ ਬੰਦਾ ਗੁਰਪ੍ਰੀਤ ਸਿੰਘ ਨਦਾਮਪੁਰ, ਜਿਹਦੀਆਂ ਫੋਟੋਆਂ ਵੀ ਦਿਖਾਈਆਂ ਨੇ, ਬੀਬਾ ਦੇ ਨਾਲ ਕਨਵਰਸੇਸ਼ਨ ਵੀ ਹੈ, ਬੀਬਾ ਦੇ ਨਾਲ ਵੀ ਰਹਿੰਦਾ ਹੈ, ਅੱਜ ਤੱਕ ਪਿਛਲੇ 15 ਦਿਨਾਂ 'ਚ ਬੀਬਾ ਇਹ ਗੱਲ ਦਾ ਜਵਾਬ ਦੇ ਦੇ ਕਿ ਗੁਰਪ੍ਰੀਤ ਸਿੰਘ ਨਦਾਮਪੁਰ ਤੇ ਉਹਨੇ ਕੀ ਕਾਰਵਾਈ ਕਰਾਈ।